ਵਿੱਚ ਕਿੰਨੀਆਂ ਗਲਤੀਆਂ ਕਰਦਾ ਹੈ, ਪਰ ਗੁਰੂ ਕੀ ਹੈ? ਉਹ ਸਦਾ ਹੀ ਦਿਆਲੂ ਰਹਿੰਦਾ ਹੈ। ਇਸ ਕਰਕੇ ਵੇਖੋ, ਸਾਹਿਬ ਜੀ ਨੇ ਜਦੋਂ ਬਾਣੀ ਉਚਾਰੀ ਹੈ ਨਾ, ਇੱਕ ਇੱਕ ਸ਼ਬਦ ਬੜਾ ਅਮੋਲਕ ਹੈ। ਅੱਜ ਕੋਈ ਸੰਸਾਰ ਵਿੱਚ ਹੈ ਜਿਹੜਾ ਇੱਕ ਦੂਸਰੇ ਨੂੰ ਕਹਿੰਦਾ ਹੋਵੇ ਜੀ ਮੇਰੇ ਅੰਦਰ ਆ ਔਗਣ ਨੇ? ਸਾਰੇ ਕਹਿੰਦੇ ਨੇ ਜੀ ਮੇਰੇ ਅੰਦਰ ਆ ਗੁਣ ਨੇ, ਮੈਂ ਆਹ ਕੰਮ ਕਰ ਲੈਂਦਾ, ਮੇਰੇ ਅੰਦਰ ਆਹ ਗੁਣ ਨੇ। ਕੋਈ ਕਹਿੰਦਾ ਜੀ ਮੇਰੇ ਅੰਦਰ ਆ ਔਗਣ ਨੇ, ਮੇਰੇ ਅੰਦਰ ਆ ਬੁਰਿਆਈਆਂ ਨੇ? ਪਰ ਭਲਿਓ ਲੋਕੋ, ਜਦੋਂ ਸਿੱਖ ਭਾਵਨਾ ਦੇ ਨਾਲ ਗੁਰੂ ਕੋਲ ਆਉਂਦਾ ਹੈ ਨਾ, ਉਦੋਂ ਆਪਣੇ ਔਗਣ ਗੁਰੂ ਦੇ ਚਰਨਾਂ 'ਚ ਰੱਖਦਾ ਹੈ ਤੇ ਅਰਦਾਸ ਕਰਦਾ ਹੈ। ਕੀ ਅਰਦਾਸ ਕਰਦਾ ਹੈ? ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਤੇ ਜਦੋਂ ਗੁਰੂ ਕੋਲ ਆਉਂਦਾ ਹੈ।